ਨੁਕਸਾਨ ਕਿੰਨੀ ਵੱਡੀ ਮਾਤਰਾ ਦੇ ਵਿੱਚ ਹੋਇਆ ਕਿ ਸ਼ਾਇਦ ਭਰਪਾਈ ਹਲੇ ਕਰ ਪਾਣਾ ਥੋੜਾ ਔਖਾ ਹੋਵੇਗਾ।
ਕਾਰ ਆ ਗਈ, ਕਾਰ ਡਿਵਾਈਡਰ ਤੋਂ ਜਦੋਂ ਅੱਗੇ ਨੇ ਕਾਰ ਨੇ ਪਾਸ ਕੀਤਾ, ਘੋੜੇ ਨੇ ਲੈਣ ਲੱਗੀ, ਇਹਨੇ ਕਾਰ ਨੂੰ ਬਚਾਇਆ। ਛੇ ਜਣੇ ਉਹਨਾਂ ਨੂੰ ਜਾਨ ਉਹਨਾਂ ਦੀ ਬਚਾ ਕੇ ਇਹਨਾਂ ਦੀ ਕਾਰ ਵਾਲਿਆਂ ਦੀ। ਇੱਧਰ ਗੱਡੀ ਜਦੋਂ ਬ੍ਰੇਕ ਮਾਰੀ, ਗੱਡੀ ਖਿੱਚ ਕੇ ਲੈ ਗਈ।
ਕਾਰ ਹੀ ਆਏ ਨੇ ਇੱਕੇ ਦਮ ਅਗਲੇ ਬੰਨੇ ਕਰਤੀ ਆ। ਪਹਿਲੋਂ ਘੋੜੇ ਪਾ ਕੀਤਾ, ਘੋੜੇ ਦੇ ਮਗਰੇ ਹੀ ਕਾਰ ਵੜ ਗਈ ਆ। ਪਰਾਂ ਪੰਪ ਦੇ ਗੱਡੀਆਂ ਤੇਲ ਵਾਲੇ ਟਿੱਪਰ ਖਲੋਤੇ ਆ, ਪੰਪ ਤੋਂ ਮੈਂ ਟਾਪ ਕੱਢ ਲਿਆ।
ਜਿਹੜੇ ਰੋਂਗ ਸਾਈਡ ਤੋਂ ਲੋਕ ਨਿਕਲ ਕੇ ਆਉਂਦੇ ਨੇ, ਕਿਸ ਤਰੀਕੇ ਦੇ ਨਾਲ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਅਸੀਂ ਗੁਰਦਾਸਪੁਰ ਦੇ ਬਬਰੀ ਬਾਈਪਾਸ ਦੇ ਉੱਪਰ ਖੜੇ ਆ ਔਰ ਇਸ ਸਮੇਂ ਐਕਸੀਡੈਂਟ ਹੌਟਸਪੌਟ ਇਹ ਰੋਡ ਜਿਹੜਾ ਬਣ ਚੁੱਕਿਆ। ਸਭ ਤੋਂ ਪਹਿਲੇ ਇਹ ਤਸਵੀਰ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਹਮਣੇ ਬਿਲਕੁਲ ਪੁਲਿਸ ਦਾ ਨਾਕਾ ਹੈ। ਨਾਕੇ ਦੇ ਬਿਲਕੁਲ ਪਿੱਛੇ ਇੱਕ ਹਾਦਸਾ ਪੇਸ਼ ਆਇਆ। ਹਾਦਸਾ ਕੀ ਪੇਸ਼ ਆਇਆ, ਤੁਹਾਨੂੰ ਪਹਿਲੇ ਤਸਵੀਰ ਦਿਖਾ ਦਿੰਦੇ ਆ ਕਿ ਟਮਾਟਰਾਂ ਦਾ ਭਰਿਆ ਹੋਇਆ ਇੱਕ ਟਰੱਕ ਪਲਟ ਗਿਆ ਰੋਡ ਦੇ ਉੱਪਰ, ਹਾਦਸੇ ਦਾ ਸ਼ਿਕਾਰ ਹੋਇਆ। ਉਹਦਾ ਕੀ ਕਾਰਨ ਸੀਗਾ? ਕਿਉਂਕਿ ਕੁਝ ਸਮਾਂ ਪਹਿਲਾਂ ਇੱਕ ਸੇਬਾਂ ਦਾ ਭਰਿਆ ਟਰੱਕ ਰੋਡ ਦੇ ਉੱਪਰ ਪਲਟਿਆ ਸੀ ਔਰ ਲੋਕਾਂ ਵੱਲੋਂ ਉੱਥੇ ਜਿਹੜੀ ਲੁੱਟ ਮਚਾਈ ਗਈ ਸੀ। ਔਰ ਇਹ ਜਿਹੜਾ ਹਾਦਸਾ ਵਾਪਰਿਆ ਇਸ ਸਮੇਂ ਬ- ਗੁਰਦਾਸਪੁਰ ਦਾ ਬਬਰੀ ਬਾਈਪਾਸ ਹੈ। ਇਸ ਬਾਈਪਾਸ ਤੋਂ ਪਹਿਲਾਂ ਵੀ ਕਈ ਵਾਰ ਜਿਹੜੀ ਹੈ ਪ੍ਰਮੁੱਖਤਾ ਦੇ ਨਾਲ Daily Post Punjab Haryana Himachal ਦੇ ਉੱਪਰ ਖਬਰ ਵੀ ਦਿਖਾਈ ਗਈ ਸੀ ਕਿ ਆਖਿਰ ਕਿਉਂ ਜਿਹੜਾ ਹਾਦਸਿਆਂ ਦਾ ਕਾਰਨ ਬਣਦਾ ਹੈ ਕਿ ਵਾਰ-ਵਾਰ ਇੱਕ ਹੀ ਜਗ੍ਹਾ ਦੇ ਉੱਪਰ ਜਿਹੜੇ ਹਾਦਸੇ ਹੁੰਦੇ ਨੇ, ਉਸ ਦਾ ਕੀ ਕਾਰਨ ਹੈ। ਸਭ ਤੋਂ ਪਹਿਲੇ ਤੁਸੀਂ ਤਸਵੀਰ ਦੇਖੋ, ਇੱਕ ਪਾਸੇ ਅ, ਜਿਹੜਾ ਨੁਕਸਾਨ ਕਿੰਨੀ ਵੱਡੀ ਮਾਤਰਾ ਦੇ ਵਿੱਚ ਹੋਇਆ ਕਿ ਸ਼ਾਇਦ ਭਰਪਾਈ ਹਲੇ ਕਰ ਪਾਣਾ ਥੋੜਾ ਔਖਾ ਹੋਵੇਗਾ। ਅ, ਭਾਜੀ, ਕੀ ਨਾਮ ਹੈ ਆਪਣਾ?
ਰੇਸ਼ਮ ਸਿੰਘ ਜੀ।
ਸੋ ਕੀ ਗੱਲਬਾਤ ਹੋਈ ਸੀ, ਕਿਸ ਤਰ੍ਹਾਂ ਇਹ ਹਾਦਸਾ ਜਿਹੜਾ ਪੇਸ਼ ਆਇਆ?
ਅੱਗੇ ਕਾਰ ਆ ਗਈ, ਕਾਰ ਡਿਵਾਈਡਰ ਤੋਂ ਜਦੋਂ ਅੱਗੇ ਨੇ ਕਾਰ ਨੇ ਪਾਸ ਕੀਤਾ, ਘੋੜੇ ਨੇ ਲੈਣ ਲੱਗੀ, ਇਹਨੇ ਕਾਰ ਨੂੰ ਬਚਾਇਆ। ਛੇ ਜਣੇ ਉਹਨਾਂ ਨੂੰ ਜਾਨ ਉਹਨਾਂ ਦੀ ਬਚਾ ਕੇ ਇਹਨਾਂ ਦੀ ਕਾਰ ਵਾਲਿਆਂ ਦੀ। ਇੱਧਰ ਗੱਡੀ ਜਦੋਂ ਬ੍ਰੇਕ ਮਾਰੀ, ਗੱਡੀ ਖਿੱਚ ਕੇ ਲੈ ਗਈ। ਉਹਨਾਂ ਨੂੰ ਬਚਾਉਂਦਿਆਂ ਬਚਾਉਂਦਿਆਂ ਉਹਨਾਂ ਨੂੰ ਬਚਾਉਂਦਿਆਂ ਬਚਾਉਂਦਿਆਂ ਨੂੰ ਡਿਵਾਈਡਰ ਨਾਲ ਗੱਡੀ ਲੱਗ ਗਈ, ਡਿਵਾਈਡਰ ਨਾਲ ਲੱਗਦਿਆਂ ਸਾਰੀ ਗੱਡੀ ਪਲਟ ਗਈ।
ਸੋ ਅ, ਤੁਸੀਂ ਆ ਕਿਸ ਤਰਫ ਤੋਂ ਰਹੇ ਸੀ?
ਅਹ ਮੈਂ ਅਹਿਮਦਾਬਾਦ ਤੋਂ ਆ ਰਿਹਾ, ਜਗਰਾਤ ਤੋਂ ਆ ਰਿਹਾ।
ਅਹਿਮਦਾਬਾਦ। ਤੇ ਕਿੱਥੇ ਜਾਣਾ ਸੀ ਅੱਗੇ?
ਹਾਂਜੀ, ਮੈਂ ਜੰਮੂ ਜਾਣਾ ਸੀ।
ਸੋ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਸ ਦੇ ਵਿੱਚ?
ਨਹੀਂ ਨਹੀਂ ਜਾਣੀ ਹਾਂ, ਉਹ ਡਰਾਈਵਰ ਆ।
ਇਹ ਵੀਰ ਜੀ ਦੇ ਸੱਟਾਂ ਲੱਗੀਆਂ, ਇਹ ਕੌਣ ਨੇ? ਅੱਛਾ, ਡਰ- ਗੱਡੀ ਇਹੀ ਚਲਾ ਰਹੇ ਸੀ। ਅ, ਭਾਜੀ, ਕੀ ਨਾਮ ਹੈ ਆਪਣਾ?
ਦਿਲਬਾਗ।
ਸੋ ਕੀ ਗੱਲਬਾਤ ਹੋਈ ਸੀ?
ਇੱਧਰ ਦੇ ਧਿਆਨ।
ਕਾਰ ਹੀ ਆਏ ਨੇ ਇੱਕੇ ਦਮ ਅਗਲੇ ਬੰਨੇ ਕਰਤੀ ਆ। ਪਹਿਲੋਂ ਘੋੜੇ ਪਾ ਕੀਤਾ, ਘੋੜੇ ਦੇ ਮਗਰੇ ਹੀ ਕਾਰ ਵੜ ਗਈ ਆ। ਪਰਾਂ ਪੰਪ ਦੇ ਗੱਡੀਆਂ ਤੇਲ ਵਾਲੇ ਟਿੱਪਰ ਖਲੋਤੇ ਆ, ਪੰਪ ਤੋਂ ਮੈਂ ਟਾਪ ਕੱਢ ਲਿਆ।
ਸੋ ਤੁਹਾਡੇ ਇਹ ਸਿਰ ਦੇ ਉੱਪਰ ਸੱਟ ਲੱਗੀ ਹੈ, ਬਚਾਈ ਹੈ ਉਹ?
ਹਾਂ, ਮਹਾਰਾਜ ਨੇ ਬਚਾ ਹੀ ਕੀਤਾ।
ਸੋ ਕਾਰ ਵਾਲੇ ਦਾ ਬਚਾਅ ਹੋ ਗਿਆ ਸੀ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ।
ਤੇ ਕਾਰ ਵਾਲੇ ਕੁੜੀ ਵਾਲੇ ਨੇ ਡੱਕੀ ਨਹੀਂ, ਵਿੱਚ ਹੀ ਬੰਦਾ ਟਰਾਲੇ ਦੇ ਨਾਲ ਹੀ ਜੋੜਦੇ ਸੀ। ਉਹ ਟਰਾਲੇ ਬ੍ਰੇਕ ਮਾਰਦੇ ਨਹੀਂ, ਮੇਰੀ ਸਿੱਧੀ ਹੁੰਦੀ, ਉਹ ਨਾਲ ਹੀ ਜੁੜ ਗਈ।
ਸੋ ਇਹ ਤਸਵੀਰ ਤੁਸੀਂ ਇੱਕ ਵਾਰੀ ਦੇਖੋ ਕਿ ਟਮਾਟਰਾਂ ਦਾ ਭਰਿਆ ਹੋਇਆ ਟਰੱਕ ਕਿਸ ਤਰੀਕੇ ਦੇ ਨਾਲ ਹਾਈਵੇ ਦੇ ਉੱਪਰ ਪਲਟਿਆ। ਔਰ ਇੱਕ ਵੱਡਾ ਤੁਹਾਨੂੰ ਹੋਰ ਕਾਰਨ ਦੱਸਣੇ ਆ ਕਿ ਆਖਿਰ ਕੀ ਕਾਰਨ ਬਣਦਾ ਹੈ ਕਿ ਜਿਹੜਾ ਐਸੇ ਥਾਂ ਦੇ ਉੱਪਰ ਵਾਰ-ਵਾਰ ਜਿਹੜੇ ਹਾਦਸੇ ਪੇਸ਼ ਆਉਂਦੇ ਨੇ। ਤਸਵੀਰ ਇੱਕ ਵਾਰ ਪਹਿਲੇ ਤੁਸੀਂ ਦੇਖੋ ਕਿ ਅੱਗੇ ਅ, ਪੁਲਿਸ ਦਾ ਹਾਈਟੈਕ ਨਾਕਾ ਹੈ, ਇਸ ਨੂੰ ਬੱਬਰੀ ਚੌਂਕ ਦਾ ਨਾਕਾ ਕਿਹਾ ਜਾਂਦਾ ਹੈ, ਹਾਈਟੈਕ ਨਾਕਾ ਹੈ। ਔਰ ਦੂਜੇ ਪਾਸੇ ਇਹ ਤਸਵੀਰ ਹੈ ਵੀ ਸਾਹਮਣੇ ਬਿਲਕੁਲ ਸਿਵਲ ਹਸਪੀਟਲ ਹੈ। ਅਕਸਰ ਲੋਕ ਰੋਂਗ ਸਾਈਡ ਦੇ ਉੱਪਰੋਂ ਇਸ ਰਸਤੇ ਦੇ ਉੱਪਰ ਨਿਕਲ ਕੇ ਆਉਂਦੇ ਨੇ ਤੇ ਹਾਦਸੇ ਦਾ ਸ਼ਿਕਾਰ ਵੀ ਬਣਦੇ ਨੇ। ਸੋ ਤਸਵੀਰ ਤੁਸੀਂ ਦੇਖੋ ਕਿ ਲੋਕ ਕਿਸ ਤਰੀਕੇ ਦੇ ਨਾਲ ਜਿਹੜਾ ਰੋਂਗ ਸਾਈਡ ਹੈ ਇਸ ਜਗ੍ਹਾ ਤੋਂ ਆ ਰਹੇ ਨੇ। ਇਹ ਤਸਵੀਰ ਦੇਖੋ, ਕੁਝ ਮਹਿਲਾਵਾਂ ਇੱਥੋਂ ਰੋਂਗ ਸਾਈਡ ਆਉਂਦੀਆਂ ਨੇ, ਪਰ ਜਦੋਂ ਪਤਾ ਹੈ ਕਿ ਇਹ ਰੋਡ ਜਿਹੜਾ ਹੈ ਅਸੀਂ ਗਲਤ ਸਾਈਡ ਦੇ ਵਿੱਚ ਜਾ ਰਹੇ ਹਾਂ, ਜਿਹੜਾ ਬੰਦਾ ਅੱਗੇ ਆ ਰਿਹਾ ਹੁੰਦਾ ਹੈ, ਉਹ ਵੀ ਹਾਦਸੇ ਦਾ ਸ਼ਿਕਾਰ ਬਣਦਾ ਹੈ। ਸੋ ਇਹ ਤਸਵੀਰ ਜਿਹੜੀ ਹੈ ਤੁਸੀਂ ਇੱਕ ਵਾਰ ਦੇਖੋਗੇ ਕਿ ਕਿਉਂ ਜਿਹੜੇ ਹਾਦਸਿਆਂ ਦਾ ਸ਼ਿਕਾਰ ਜਿਹੜੇ ਲੋਕ ਨੇ ਉਹ ਬਣਦੇ ਨੇ। ਇਹ ਹਾਈਟੈਕ ਨਾਕਾ, ਇੱਕ ਵਾਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਜਿਹੜੇ ਇਹ ਬੈਰੀਕੇਡ ਇੱਥੇ ਲਗਾਏ ਗਏ ਨੇ, ਕੁਝ ਲਗਾਉਣ ਦਾ ਇਹਨਾਂ ਦਾ ਤਰੀਕਾ ਵੀ ਇਸ ਤਰੀਕੇ ਦਾ ਹੈ ਕਿ ਜਦੋਂ ਕੋਈ ਕਾਰ ਚਾਲਕ ਜਾਂ ਫਿਰ ਅ, ਵਾਹਨ ਚਾਲਕ ਜਿਹੜਾ ਹੈਵੀ ਵਹੀਕਲਸ ਹੁੰਦੇ ਨੇ, ਉਹ ਇੱਥੋਂ ਆਉਂਦੇ ਨੇ ਤੇ ਇੱਕਦਮ ਦੇ ਨਾਲ ਬ੍ਰੇਕ ਲੱਗਦੀ ਹੈ। ਲਗਭਗ ਪਿਛਲੇ ਦੋ ਮਹੀਨਿਆਂ ਦੇ ਵਿੱਚ ਇੱਥੇ ਛੇ ਤੋਂ ਵੱਧ ਜਿਹੜੇ ਹਾਦਸੇ ਹੈ ਉਹ ਹੋ ਚੁੱਕੇ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਵਾਰ-ਵਾਰ ਖਬਰ ਦਿਖਾਏ ਜਾਣ ਤੋਂ ਬਾਅਦ ਵੀ ਇਸ ਦਾ ਅਸਰ ਸ਼ਾਇਦ ਕਿਤੇ ਨਾ ਕਿਤੇ ਨਹੀਂ ਹੁੰਦਾ ਔਰ ਜਿਹੜੇ ਰੋਂਗ ਸਾਈਡ ਤੋਂ ਲੋਕ ਨਿਕਲ ਕੇ ਆਉਂਦੇ ਨੇ ਕਿਸ ਤਰੀਕੇ ਦੇ ਨਾਲ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਸੋ ਇਹ ਤਸਵੀਰ ਇੱਕ ਵਾਰ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਹਾਈਵੇ ਦੇ ਉੱਪਰ ਇਸੇ ਰੋਂਗ ਸਾਈਡ ਤੋਂ ਆਣ ਕਰਕੇ ਪੁਲਿਸ ਦੇ ਸਾਹਮਣੇ ਹੀ ਕਿਸ ਤਰ੍ਹਾਂ ਜਿਹੜੇ ਲੋਕ ਨੇ ਇੱਥੋਂ ਨਿਕਲਦੇ ਨੇ ਤੇ ਹਾਦਸਿਆਂ ਦਾ ਲਗਾਤਾਰ ਸ਼ਿਕਾਰ ਵੀ ਹੁੰਦੇ ਨੇ। ਇਹ ਤਸਵੀਰਾਂ ਸ਼ਾਇਦ ਤੁਹਾਨੂੰ ਦੇਖਣ ਦੇ ਵਿੱਚ ਮਿਲੇ। ਅਹ ਕਿੱਥੋਂ ਆ ਰਹੇ ਹੋ ਮੈਡਮ ਤੁਸੀਂ?
ਹਸਪੀਟਲ ਤੋਂ।
ਹਸਪੀਟਲ। ਤੁਹਾਨੂੰ ਲੱਗਦਾ ਨਹੀਂ ਕਿ ਰੋਂਗ ਸਾਈਡ ਤੋਂ ਤੁਸੀਂ ਆ ਰਹੇ ਹੋ, ਕੋਈ ਹਾਦਸੇ ਦਾ ਸ਼ਿਕਾਰ ਹੋ ਸਕਦੇ ਹੋ? ਹਲੇ ਪਿੱਛੇ ਹੀ ਇਹ ਹਾਦਸਾ ਹੋਇਆ।
ਹਾਂਜੀ ਸਰ।
ਤੇ ਫਿਰ ਅਹ, ਗਲਤ ਹੈ ਕਿਤੇ ਨਾ ਕਿਤੇ।
ਨਹੀਂ, ਹਾਂਜੀ, ਗਲਤ ਆ।
ਤੇ ਥੋੜਾ ਤੁਹਾਨੂੰ ਲੱਗਦਾ ਨਹੀਂ ਕਿ ਜੇ ਅਸੀਂ ਸਹੀ ਉੱਤੋਂ ਦੀ ਵੀ ਘੁੰਮ ਕੇ ਆ ਸਕਦੇ ਹਾਂ?
ਹਾਂਜੀ ਸਰ, ਸੌਰੀ, ਐਕਚੁਅਲੀ ਜਲਦੀ ਆਣਾ ਸੀਗਾ ਨਾ, ਤਾਂ ਕਰਕੇ ਫਿਰ ਨਾਰਮਲ ਸਾਈਡ।
ਜਲਦੀ ਦੇ ਚੱਕਰ 'ਚ ਕਿਸੇ ਦੀ ਜਾਨ ਵੀ ਜਾ ਸਕਦੀ ਹੈ ਇਸ ਤਰੀਕੇ ਨਾਲ।
ਹਾਂਜੀ ਹਾਂਜੀ ਸਰ।
ਸੋ ਇਹ ਅ, ਸ਼ਾਇਦ ਕਸੂਰ ਇਹਨਾਂ ਦਾ ਵੀ ਨਹੀਂ ਹੈ ਕਿਉਂਕਿ ਹਾਈਟੈਕ ਨਾਕਾ ਹੈ, ਪੁਲਿਸ ਵੀ ਲਗਾਤਾਰ ਇੱਥੇ ਸਥਿਤ ਰਹਿੰਦੀ ਹੈ। ਅ, ਸੋ ਇਹ ਕੁਝ ਲੋਕ ਨੇ ਜਿਹੜੇ ਇਸੇ ਤਰੀਕੇ ਦੇ ਨਾਲ, ਇਹ ਦੇਖੋ ਕਿ ਸਾਹਮਣੇ ਹੀ ਪੁਲਿਸ ਦੇ ਕਿਸ ਤਰੀਕੇ ਦੇ ਨਾਲ ਗੁਜ਼ਰਦੇ ਨੇ। ਇਸ ਤਸਵੀਰ ਹੈਰਾਨ ਵੀ ਤੁਹਾਨੂੰ ਕਰੇਗੀ। ਸੋ ਇਹ ਇਹ ਤਸਵੀਰ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੇ ਨੇ ਇਹ ਵੇਖੋ, ਈ ਮੋਹਿਤ ਈ ਭਾਈ ਸਾਹਿਬ, ਹੁਣ ਇਹਨਾਂ ਦਾ ਤੁਸੀਂ ਬਹਾਨਾ ਵੇਖੋ ਕਿ ਇਹ ਬਹਾਨਾ ਕੀ ਲਾਉਂਦੇ ਨੇ। ਅਹ ਭਾਈ ਸਾਹਿਬ, ਕਿਸ ਕਿੱਧਰੋਂ ਆ ਰਹੇ ਹੋ?
ਬੱਬਰੀ ਸਾਹਿਬ ਬੜੀ ਹਸਪੀਟਲ।
ਬੱਬਰੀ ਹਸਪੀਟਲ ਤੋਂ। ਤੇ ਤੁਹਾਨੂੰ ਲੱਗਦਾ ਨਹੀਂ ਕਿ ਇਹ ਰਸਤਾ ਜਿਹੜਾ ਆਉਣ ਦਾ ਕਿ ਜਾਂ ਵਾਪਸ ਜਾਣ ਦਾ?
ਪਰ ਭਾਜੀ ਇਹ ਹੁਣ ਇੱਧਰ ਰਸਤਾ, ਹੁਣ ਬੱਬਰੀ ਵੀ ਇੱਧਰ ਹੀ ਆ, ਉੱਧਰ ਨੂੰ ਜਾਣਾ ਉੱਪਰੋਂ ਘੁੰਮ ਕੇ ਕਿੱਧਰ ਨੂੰ।
ਨਹੀਂ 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 ਉੱਪਰੋਂ ਯੂ ਟਰਨ ਬਣਿਆ ਹੋਇਆ ਹੈ, ਤੁਸੀਂ ਉੱਤੋਂ ਘੁੰਮ ਕੇ ਵੀ ਆ ਸਕਦੇ ਹੋ।
ਪੇਸ਼ੈਂਟ ਇੱਧਰੋਂ ਲਾਗੇ ਨੂੰ ਪੈ ਜਾਂਦਾ, ਉੱਧਰੋਂ ਉੱਪਰੋਂ ਘੁੰਮ ਕੇ ਜਾਣਾ।
ਹੋਰ ਵੀ ਇੱਥੇ ਜਿਹੜੀ ਸਵਾਰੀਆਂ ਮੌਜੂਦ ਨੇ। ਮੈਡਮ, ਕੀ ਕਹਿ ਰਹੇ ਹੋ ਤੁਸੀਂ?
ਸਰ, ਮਤਲਬ ਕਿ ਸਾਰੀਆਂ ਐਂਟੀਨੇਟਰਾਂ ਪ੍ਰੈਗਨੈਂਟ ਸੀਗੀਆਂ, ਤਾਂ ਕਰਕੇ ਇੱਧਰੋਂ ਲਿਆਂਦੇ।
ਨਹੀਂ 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 ਤੁਹਾਨੂੰ ਲੱਗਦਾ ਕਿ ਇੱਕ ਤਾਂ ਪੇਸ਼ੈਂਟ ਹੈ ਔਰ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਹਾਦਸਾ ਹੋਇਆ ਸੜਕ ਦੇ, ਤੇ ਤੁਸੀਂ ਵੀ ਇਹ ਵੀਰ ਨੂੰ ਸਮਝਾ ਸਕਦੇ ਹੋ ਕਿ ਸਹੀ ਰਸਤੇ ਆਓ, ਕੋਈ ਹਾਦਸੇ ਦਾ ਸ਼ਿਕਾਰ ਹੋ ਸਕਦੇ ਹੋ।
ਨਹੀਂ, ਬਿਲਕੁਲ ਸਰ, ਇਹ ਤਾਂ ਇਹ ਤਾਂ ਸਾਡੀ ਥੋੜੀ ਕੋਈ ਗਲਤੀ ਇਹ ਤਾਂ
ਜਾਨ ਪਿਆਰੀ ਹੈ, ਜਾਨ ਪਿਆਰੀ ਹੈ ਨਾ ਸਾਰਿਆਂ ਨੂੰ, ਤੇ ਇਸ ਕਰਕੇ ਤੁਹਾਨੂੰ ਚਾਹੀਦਾ ਕਿ ਸਹੀ ਰਸਤੇ ਆਉਣਾ ਚਾਹੀਦਾ।
ਹਾਂਜੀ, ਸਹੀ ਰਸਤੇ ਆਉਣਾ ਚਾਹੀਦਾ ਸਾਨੂੰ।
ਸ਼ਾਰਟਕਟ ਦੇ ਕਰਕੇ ਕਈ ਵਾਰੀ ਜ਼ਿੰਦਗੀ ਵੀ ਰਿਸਕ ਦੇ ਵਿੱਚ ਪੈਂਦੀ ਹੈ।
ਹਾਂਜੀ।
ਸੋ ਇਹ ਜ਼ਿਆਦਾਤਰ ਜਿਹੜੇ ਇੱਧਰ ਲੋਕ ਆਉਂਦੇ ਨੇ, ਇਹ ਹਸਪੀਟਲ ਦੀ ਤਰਫ ਤੋਂ ਆਉਂਦੇ ਨੇ। ਕਸੂਰ ਸ਼ਾਇਦ ਇਹਨਾਂ ਦਾ ਕੋਈ ਨਹੀਂ ਹੁੰਦਾ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਹਸਪੀਟਲ ਤੋਂ ਜ਼ਿਆਦਾਤਰ ਲੋਕ ਆਉਂਦੇ ਨੇ। ਭਾਜੀ, ਕੀ ਨਾਮ ਹੈ ਆਪਣਾ ਤੇ ਕਿੱਧਰੋਂ ਆ ਰਹੇ ਹੋ ਤੁਸੀਂ?
ਮੇਰਾ ਗਗਨਜੀਤ ਸਿੰਘ ਜੀ। ਦਵਾਈ ਲੈ ਕੇ ਆਏ ਜੀ।
ਦਵਾਈ ਲੈ ਕੇ ਆ ਰਹੇ ਹੋ, ਤੇ ਤੁਹਾਨੂੰ ਲੱਗਦਾ ਨਹੀਂ ਕਿ ਉਹ ਸਾਹਮਣੇ ਹਾਦਸਾ ਹੋਇਆ ਕਿ ਰੋਂਗ ਸਾਈਡ ਆ ਰਹੇ ਹੋ, ਕੋਈ ਸਿੱਧੇ ਆ ਕੇ ਕੋਈ ਵਿੱਚ ਵੱਜੇਗਾ?
ਹਾਂ, ਵੇਖ ਲਿਆ, ਵੇਖਿਆ ਵੀਰ, ਵੇਖਿਆ, ਹਾਂ ਵੇਖਿਆ, ਬੜਾ ਮਾੜਾ ਹਾਦਸਾ ਹੋਇਆ। ਠੀਕ ਆ, ਪਰ ਅੱਜ ਮਾਫ ਕਰ ਦਿਓ, ਗਾਂਹ ਤੋਂ ਨੀ।
ਨਹੀਂ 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 ਮਾਤਾ ਜੀ, ਅਸੀਂ ਇਸ ਬਾਰੇ ਨਹੀਂ, ਸਿਰਫ ਕਿਉਂਕਿ ਤੁਸੀਂ ਇੱਕ ਤੇ ਹਸਪੀਟਲ ਦੇ ਆ ਰਹੇ ਹੋ ਤੇ ਕਿਤੇ ਨਾ ਕਿਤੇ ਗਲਤ ਹੈਗਾ ਰੋਂਗ ਸਾਈਡ ਤੋਂ ਆਉਣਾ,
ਹਾਂ ਹਾਂ, ਵੇਖਿਆ ਵੇਖਿਆ, ਹੈਗਾ ਹੈਗਾ ਹੈਗਾ, ਗਲਤ ਵਾ, ਗਲਤ ਵਾ।
ਕਿਉਂਕਿ ਬੱਚਿਆਂ ਨੂੰ ਤੁਸੀਂ ਸਿਆਣੇ ਹੋ, ਤੁਸੀਂ ਤੇ ਮੈਸੇਜ ਦੇ ਸਕਦੇ ਹੋ ਕਿ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ।
ਹਾਂ, ਨਹੀਂ ਆਉਣਾ ਚਾਹੀਦਾ, ਨਹੀਂ ਆਉਣਾ।
ਸੋ ਚਲੋ, ਕਸੂਰ ਇਹਨਾਂ ਦਾ ਵੀ ਕੋਈ ਨਹੀਂ, ਕਿਉਂਕਿ ਹਸਪੀਟਲ ਤੋਂ ਸ਼ਾਰਟਕਟ ਦੇ ਚੱਕਰ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਨੇ ਆ ਤਾਂ ਜਾਂਦੇ ਨੇ, ਪਰ ਕਿਤੇ ਨਾ ਕਿਤੇ ਹਾਦਸੇ ਦਾ ਸ਼ਿਕਾਰ ਹੋਣਾ ਪੈਂਦਾ। ਹਾਈਟੈਕ ਨਾਕਾ, ਪੁਲਿਸ ਲਈ ਹੋਰ ਵੀ ਬੜੇ ਸਾਰੇ ਕੰਮ ਨੇ ਜਿਹੜੇ ਕਰਨ ਵਾਲੇ ਹੁੰਦੇ ਨੇ, ਕਿਉਂਕਿ ਇਸੇ ਨਾਕੇ ਤੋਂ ਕਈ ਵਾਰ ਜਿਹੜੀਆਂ ਵੱਡੀਆਂ ਬਰਾਮਦਗੀਆਂ ਹੁੰਦੀਆਂ ਨੇ। ਜ਼ਿਆਦਾਤਰ ਡਰੱਗਸ ਦੀ ਗੱਲ ਕਰ ਲਈਏ ਜਾਂ ਕਈ ਵੈਪਨਸ ਦੀ ਗੱਲ ਕਰ ਲਈਏ, ਇਸ ਹਾਈਟੈਕ ਨਾਕੇ ਤੋਂ ਹੀ ਜ਼ਿਆਦਾ ਰਿਕਵਰੀਆਂ ਹੁੰਦੀਆਂ ਨੇ। ਸੋ ਇਹ ਤਸਵੀਰ ਤੁਹਾਨੂੰ ਦਿਖਾਈ ਹੈ ਬੱਬਰੀ ਬਾਈਪਾਸ ਦੇ ਉੱਪਰੋਂ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਜਿਹੜੇ ਲੋਕ ਨੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ ਔਰ ਸ਼ਾਇਦ ਇੱਕ ਵੱਡਾ ਕਾਰਨ ਹੈ ਰੋਂਗ ਸਾਈਡ ਆਣਾ। ਸੋ ਅਸੀਂ ਇਹ ਉਮੀਦ ਕਰਦੇ ਹਾਂ ਕਿ ਪੰਜਾਬ ਪੁਲਿਸ ਜਿਹੜਾ ਸਾਹਮਣੇ ਹਾਈਟੈਕ ਨਾਕਾ ਲੱਗਿਆ, ਇੱਕ ਨਾਕਾ ਇਸ ਤੋਂ ਪਿੱਛੇ ਵੀ ਜੇ ਮੁਲਾਜ਼ਮ ਜਿਹੜੇ ਪੁਲਿਸ ਦੇ ਖੜੇ ਕੀਤੇ ਜਾਣ ਤਾਂ ਕਿ ਜਿਹੜੇ ਹਾਦਸਿਆਂ ਦਾ ਸ਼ਿਕਾਰ ਹੈ ਉਹ ਲੋਕ ਨਾ ਹੋ ਸਕਣ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Gurdaspur.